ਅੱਜ ਪਿੱਛਾ ਇਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਵਾਰਦਾਤਾਂ ਕੀਤੀਆਂ ਨੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਜੇਕਰ ਕੋਈ ਰਿਪੋਰਟ ਸੀ ਤੁਹਾਨੂੰ ਪ੍ਰੈਸ ਰੂਟਰਾਂ ਵੀ ਦਿੱਤਾ ਇਹ ਬੰਦੇ ਕੀ ਕਰਦੇ ਸੀ ਇਹ ਸ਼ਟਰ ਤੋੜਦੇ ਸੀ ਸ਼ਟਰ ਤੋੜ ਕੇ ਅੰਦਰੋਂ ਦੁਕਾਨਾਂ ਦੇ ਵਿੱਚੋਂ ਕੀਮਤੀ ਸਮਾਨ ਕੱਢ ਦਿੰਦੇ ਸੀ ਜਿਹੜਾ ਕੋਈ ਪੈਸਾ ਪਿਆ ਹੁੰਦਾ ਸੀ ਉਹ ਵੀ ਕੱਢ ਦਿੰਦੇ ਸੀ ਇਹਦਾ ਮੇਨ ਸਰਗਣਾ ਜਿਹੜਾ ਹੈਗਾ ਇੱਕ ਰਵੀ ਕੁਮਾਰ ਰੋਇਂਪੁਰ ਦਾ ਇਹ ਟੋਟਲੀ ਚਾਰ ਬੰਦੇ ਨੇ ਜਿਹੜੇ ਅਜਾ ਸਾਡੀ ਪੁਛ ਰਿਸ਼ਤੇ ਵਿੱਚ ਆਏ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬ 100 ਦੇ ਨੇ ਇਹਨਾਂ ਨੇ ਦੁਕਾਨਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸ਼ੱਡ ਤੋੜ ਕੇ ਇਹਨਾਂ ਨੇ ਚੋਰੀਆਂ ਕੀਤੀਆਂ ਇਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਜਿਹੜਾ ਸਾਡੇ ਕੋਲ ਮੇਰਵਾ ਹੈ ਅਜੇ ਤੱਕ ਜਿਹੜਾ ਅਸੀਂ ਗੱਲ ਲਈਏ ਛੜਨ ਟੁੱਟਣ ਦੀ ਇਸ ਬੈਗਲ ਉਹ ਜਿਹੜੀਆਂ ਵਾਰਦਾਤਾ ਕੀਤੀਆਂ ਗਈਆਂ ਨੇ 32 ਐਫਆਰ ਸਾਨੂੰ ਜਿਹੜੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਬੰਦਿਆਂ ਨੇ ਵਾਰਦਾਤਾ ਕੀਤੀਆਂ ਨੇ ਇਸ ਤੋਂ છਵਾਏ ਕਈ ਲੋਕਾਂ ਨੇ ਪੁਲਿਸ ਸਟੇਸ਼ਨਰ ਦੇ ਵਿੱਚ ਰਿਪੋਰਟ ਹੀ ਨਹੀਂ ਕਰਾਈ ਜਿੱਦਾਂ ਕਿ ਸਮਾਨ ਥੋੜਾ ਗਿਆ ਹੈ ਉਹ ਵੀ ਹੁਣ ਜਦੋਂ ਮੀਡੀਆ ਨੂੰ ਪਤਾ ਚੱਲੇਗਾ ਜੋ ਵੀ ਲੋਕ ਅੱਗੇ ਆ ਕੇ ਸੰਬੰਧਤ ਖਾਲਿਆਂ ਨੂੰ ਦੇ ਸੰਬੰਧਤ ਜਿਹੜਿਆਂ ਨੂੰ ਦੱਸਣ ਦੇ ਕਿ ਕਿੱਥੇ ਕਿੱਥੇ ਇਹਨਾਂ ਨੇ ਬੰਦਿਆਂ ਨੇ ਵਾਰਦਾਤਾ ਕੀਤੀਆਂ ਇਹਨਾਂ ਦੀ ਮੋਟਰ ਸਕਰੰਡੀ ਇਹ ਸੀ ਇਹਨਾਂ ਨੇ ਸਵਿਫਟ ਕਾਰ ਰੱਖੀ ਸੀ ਜਿਹੜਾ ਰਵੀ ਨਾਮ ਦਾ ਬੰਦਾ ਹੈ ਇਹ ਸਵਿਫਟ ਕਾਰ ਦੇ ਇਹਨਾਂ ਨੇ ਝਾੜੀ ਨੰਬਰ ਲਗ ਲਗ ਬਣਾ ਕੇ ਰੱਖੇ ਨੇ ਇਹਨਾਂ ਕੋਲ ਸਾਰਾ ਸਾਰੀ ਉਸਮਾਨੇ ਜਿਹਦੇ ਨਾਲ ਇਹ ਪਹਿਲਾਂ ਛੱਡ ਤੋੜਦੇ ਸੀ ਫਿਰ ਅੰਦਰੋਂ ਜਿਹੜੀ ਇਹਨਾਂ ਦੇ ਪੈਸੇ ਰੱਖਣ ਵਾਲਾ ਜਿਹੜਾ ਉਹ ਕੋਰਕ ਪਈ ਹੁੰਦੀ ਉਹਨੂੰ ਤੋੜ ਦੇ ਸੀ ਉਹਨੂੰ ਤੋੜ ਕੇ ਵਿੱਚੋਂ ਇਹਨਾਂ ਨੇ ਪੈਸੇ ਕਢਨੇ ਐਸੇ ਕੱਢ ਕੇ ਹੋਰ ਆ ਜਣਾ ਜਿੱਥੋਂ ਵੀ ਹੋਰੇ ਨਾਲੋਂ ਕੀਮਤੀ ਸਾਮਾਨ ਕੋਈ ਕਪੜਾ ਜਾਂ ਜਿਹੜੀ ਵੀ ਚੀਜ਼ ਮਿਲਣੀ ਉਹ ਆਪਣੀ ਗੱਡੀ 'ਚ ਰੱਖ ਕੇ ਲੈ ਜਾਂਦੇ ਸੀ ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ ਰੈਕੀ ਕਰਨ ਤੋਂ ਬਾਅਦ ਇਹ ਵਾਰਦਾਤ ਨੂੰ ਜਾਣ ਦਿੰਦੇ ਆ ਤੇ ਤਾਂ ਕਿ ਜਿਹੜਾ ਇਹ ਅੱਗੇ ਨੰਬਰ ਗੱਡੀ ਦਾ ਚੈੱਕ ਕਰਕੇ ਨਿਕਲ ਜਾਂਦੇ ਸੀ ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਨਾ ਤੇ ਦਰਜ ਹੋਏ ਨੇ ਸੰਗਰੂਰ ਚ 5 ਹੋਏ ਨੇ ਬਰਨਾਲੇ ਦੇ ਵਿੱਚ 4 ਬਰਨਾਲੇ ਚ 2 ਨੇ ਪਟਿਆਲੇ ਚ 4 ਨੇ ਬਠਿੰਡੇ ਚ 2 ਝਾਖਪੁਰ ਤੇ ਕਮਲੇਰਕੋਟ ਨੇ ਚ 2 ਰੋਪੜ ਦੇ ਵਿੱਚ 3 ਤੇ ਖੰਨੇ ਦੇ ਵਿੱਚ 3 ਨੇ ਨਵਾਂ ਸ਼ਹਿਰ 1 ਫਤਗੜ ਸਾਹਿਬ 1 ਕਪੂਰਥਾਲੇ ਚ 3 ਜਲੰਧਰ ਦਿਹਾਤੀ ਚ 1 ਤੇ ਜਲੰਧਰ ਕਮਿਸ਼ਨਰ ਚ 4 ਕੁੱਲ 32 ਐਫ ਆਈ ਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਨਾਂ ਦੇ ਉਤੇ ਰਜਿਸਟਰ ਹੋਈਆਂ ਨੇ ਐਸਐਸਪੀ ਸੰਰੂਰ ਸਰਦਾਰ ਸਰਤਾਜ ਸਿੰਘ ਚੈਹਲ ਵੱਲੋਂ ਆਪਣੇ ਐਸਪੀ ਬੀ ਦੀ ਨਿਗਰਾਨੀ ਹੇਠ ਜਿਹੜੀ ਇੱਕ ਟੀਮ ਬਣਾਈ ਸੀ ਇਹਨਾਂ ਬੰਦਿਆਂ ਨੂੰ ਫੜ ਲਈ ਤੇ ਜਿਹੜੀ ਸੀਐਸ ਪਟਰਾਲ ਸਬੰਧਤ ਡੀਐਸਪੀ ਬੀ ਨਾਲ ਸਬਡਿਵੀਜ਼ਨ ਡੀਐਸਪੀ ਸਾਰਿਆਂ ਨੇ ਸੀਸੀਟੀਵੀ ਦੇ ਫੁਟਜ ਰਾਈ ਪੁਰ ਸਾਡੇ ਟੈਕਨੀਕਲ ਤਰੀਕੇ ਨਾਲ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਅਗੇ ਫਰਦਰ ਇਹਨਾਂ ਤੋਂ ਪੁੱਛ ਕੇ ਜਰਸੀ ਨੂੰ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜੜੀਆਂ ਵਾਰਦਾਤਾਂ ਕੀਤੀਆਂ ਨੇ ਜਿਹੜਾ ਰਵੀ ਇਹ ਪੁੱਤਰ ਸੋਨ ਸਿੰਘ ਵੀ ਸਿੱਧੀ ਫਰੀਪੁਰ ਦਾ ਰਹਿਣ ਵਾਲਾ ਹੈ ਇਹਦੇ ਤੇ 17 ਮਕਦਮਿਆਂ ਦੀ ਅਜੇ ਇਹਦੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਰਮਪ ਵੀਰ ਸਿੰਘ ਇਹਦੇ ਤੇ 14 ਨੇ ਮਕਦਮੇ ਜਰਸੀਰ ਸਿੰਘ ਤੇ 4 ਨੇ ਇਹਨਾਂ ਸਾਰਿਆਂ ਤੋਂ ਜਿਹੜੀ ਇਹ ਪੋਚਰਸ ਜਿਵੇਂ ਜਿਵੇਂ ਆ ਰਹੀ ਹੈ ਸਾਹਮਣੇ ਉਹ ਤੁਹਾਨੂੰ ਦੱਸੀ ਚਲਾਂਗੇ ਇਹ ਚਾਰ ਬੰਦੇ ਜਿਹੜਾ ਨਵੀ ਹੈ ਇਹ ਮੇਨ ਸਰਗਣਾ 35 ਸਾਲ ਦਾ ਤੇ ਇੱਕ ਕਰੁੰਮੀ ਰੇ ਜਿਹੜਾ 37 ਸਾਲ ਦਾ ਹੈ ਪੰਜਵੀਂ ਥੇੜ ਹੈ ਤੇ ਜਿਹੜਾ ਜਗਸੀਰ ਹੈ ਇਹ 42 ਸਾਲ ਦਾ ਹੈ ਤਾਂ ਮਨੀ 25 ਸਾਲ ਦਾ ਹੈ ਸਾਰੇ ਹੀ ਹੰਪੜ ਨੇ ਸਾਰੇ ਹੀ ਹੰਪੜ ਨੇ ਤਰੇ ਦੇ ਤੇ ਨੇ ਤੇ ਫਰੋਲਪੁਰ ਦੇ ਨੇ ਇਹਨਾਂ ਨੂੰ ਅਸੀਂ ਅੱਗੇ ਉਹ ਹੋਰ ਇਨਵੈਸਟੀਗੇਸ਼ਨ ਨਾਲ ਦੀ ਪ੍ਰੋਪਰ ਕਰਾਨੀ ਕੁਝ ਕੁਸ਼ ਕਰਾਨੀ ਜਿਹੜਾ ਬੰਦੀ ਏ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ ਆਪਦੀ ਅੱਗੇ ਟੀਮ ਨੂੰ ਹਰੇਕ ਬੰਦੇ ਨੂੰ 7 ਤੋਂ 10000 ਰੁਪਇਆ ਇਹ ਕਿਉਂ ਬਣਾ ਦਿੰਦਾ ਸੀ ਜਿਹੜੀ ਜਿਹੜੀ ਇਹਨਾਂ ਵਾਪਰ ਕਰਨੀ ਤੋਂ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ ਇਹਨਾਂ ਨੇ ਬਹੁਤੇ ਪੈਸੇ ਇਹਨੇ ਆਪਣੀ ਵਾਈਫ ਦੇ ਨਾਮ ਤੇ ਲਗ ਲਗ ਖਾਤੇ ਜਿਹੜੇ ਇਹਨਾਂ ਨੇ ਵਿੱਚ ਇਹਨੇ ਜਮਾ ਕਰਾਇਆ ਸੀ ਤੇਇਇਸ ਤੋਂ ਸਵਾਇਆ ਇਹਨੇ ਆਪਣੇ ਭਰਾ ਦੇ ਨਾਲ ਜਿਹਦਾ ਨਾਮ ਹੈਗਾ सोनू ਮਿੱਕੋ ਜੋ ਮਿੱਕੋ ਜੋਨੀ ਉਹਦੇ ਨਾਮ ਦੇ ਉੱਤੇ ਇਹਨੇ ਇੱਕ ਘੁੱਠੀ ਵੀ ਬੁਲਵਾਈ ਹੋਈ ਹੋਈ ਪਰ ਉਹ ਜੇਲ੍ਹ ਦੇ ਵਿੱਚ ਪੰਡਾ ਉਹਦੇ ਤੇ ਵੀ ਕਈ ਪਰਚੇ ਦਰਜ ਹੋਏ ਨੇ ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਇਹ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹ ਸਾਰੇ ਪਰਿਵਾਰ ਦੀ ਔਰ ਇਹਨਾਂ ਨੇ ਹੋਰ ਕਿੰਨੇ-ਕਿੰਨੇ ਅਕਾਊਂਟ ਖੁਲਹਾਏ ਨੇ ਕਿੱਥੇ-ਕਿੱਥੇ ਪੈਸੇ ਜਵਾਂ ਇਹ ਡੇਅ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ ਉਹ 75 ਕਿਲੋ ਦੇ ਨੇੜੇ ਜਿਹੜੇ ਹੈ ਨੇ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ ਮਤਲਬ ਕਿ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਦਾ ਕਿ ਇਹਨਾਂ ਨੂੰ ਮਿਲਦੇ ਸੀ ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ ਜੇਕਰ ਕਿਸੇ ਛੋਪ ਦੇ ਵਿੱਚ ਕੋਈ ਕਿਤੇ ਉਹ ਗੋਲਡ ਪਿਆ ਹੈ ਜਾਂ ਕਿਤੇ ਕੋ ਕਪੜਾ ਪਿਆ ਹੈ ਚੰਗਾ ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ ਇਹ ਉਹਨਾਂ ਨੇ ਸਾਰੇ ਜਿਹੜੇ ਅਸੀਂ ਹਾਲੀਵੁੱਡიანਾਂ ਤੌਰ ਪਰ ਕਵਰ ਕਰਾਂਗੇ ਇਹ ਅਲੱਗ-ਅਲੱਗ ਮਕੰਮਿਆਂ ਦੇ ਵਿੱਚ ਇਹਨਾਂ ਦਾ ਪ੍ਰੋਡਕਸ਼ਨਰਾਂ ਨੂੰ ਲੈ ਕੇ ਆ ਗਏ ਉਹ ਫਰਜ਼ ਅਸੀਂ ਪੁੱਛ ਕੇ ਨਾਲ ਕਰਾਂਗੇ ਤੇ ਇਹ ਨਾਲ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਫਤਾਰ ਕੀਤੇ ਨੇ ਉਹ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰਸ ਆਏ ਨੇ ਉਹ ਕਿਹੜੇ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ ਬਾਕੀ ਦਾ ਤੂੰ ਜਿਹੜਾ ਸਜੋ ਸਮਾਨ ਜਿਹੜਾ ਫੜਿਆ ਇਹਨਾਂ ਤੋਂ ਸਿੱਕੇ ਫੜੇ ਨੇ ਇਹਨਾਂ ਤੋਂ ਜਾਲੀ ਨੰਬਰ ਪਲੇਟਸ ਫੜਿਆ ਨੇ ਤੇ ਡੀਲਰਾਂ ਹੁੰਦੀਆਂ ਸਪੱਟ ਘਰ ਤੇ ਜਿਹੜੇ ਲਾਉਂਦੇ ਨੇ ਉਹ ਸਾਰੇ ਦਾ ਸਾਰਾ ਅਸੀਂ ਕਵਰ ਕਰ ਲਿਆ ਨਾਲ ਤੋਂ ਤੇ ਹੋਰ ਅੱਗੇ ਫਰਦਰ ਸਾਡੀ ਟੀਮ ਜਿਹੜੀ ਹੈ ਕੁਝ ਕੁਝ ਕਹਿ। ਸਾਰੇ ਇਹ ਉਹੀ ਕਹਿ ਰਹੇ ਜਿਹੜਾ ਪਟਿਆਲੇ ਦੀ ਪਿਛਲੇ ਦਿਨੀ ਕਿ ਚਿੱਠੀ ਸਰਕਾਰ ਨੇ ਬੜਾ ਜ਼ਾਹ ਪਾਇਆ ਸੀ। ਸ਼ੇਰਾਵਾਲੇ ਕੇਟ ਹੋ ਗਿਆ ਜਾਂ ਹੋਰ ਉਹੀ ਕਹਿ ਰਹੇ ਜੀ ਉਹ ਇਹ ਬਿਲਕੁਲ ਉਹੀ ਕਹਿ ਰਹੇ ਜੀ ਜਿਹੜਾ ਸਵਿਫਟ ਕਾਰ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਮੈਂ ਤੁਹਾਨੂੰ ਅਜੇ ਪਰਚੇ ਦੱਸੇ ਨੇ। ਇਹ ਉਹੀ ਕਹਿ ਰਹੇ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ। ਜੀ ਜੀ। ਮਤਲਬ ਪਹਿਲਾਂ ਇਹਨਾਂ ਨੇ ਉਹ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ। ਫਿਰ ਉਸ ਤੋਂ ਬਾਅਦ ਗੱਡੀ ਦਾ ਨੰਬਰ ਪਲੇਟ ਇਹਨਾਂ ਨੇ ਚੇਂਜ ਕਰਕੇ ਤੇ ਆਪਣੀ ਵਾਰਤ ਕਰਕੇ ਤੇ ਫਿਰ ਹੋਰ ਨੰਬਰ ਲਾ ਲਿਆ ਤੇ ਵੈਪਨ ਵੀ ਰੱਖਦੇ ਸੀ ਜੀ ਹਾਂਜੀ ਵੈਪਨ ਵੀ ਹੁੰਦੇ ਸੀ ਇਹਨਾਂ ਕੋਲ ਜਿਹਨਾਂ ਕੋਲ ਵੀ ਆ ਜਿਹੜੇ ਹੈਗੇ ਨੇ ਕੋਈ ਉਹ ਰੋਜ਼ਨੇ ਤੇ ਦੂਜਾ ਜਿਹੜਾ ਖੁਦ ਨੂੰ ਪਟ ਨਾਲ ਚੜਨ ਨੂੰ ਔਰ ਕਈ ਤਰ੍ਹਾਂ ਦੇ ਜਿਹੜੇ ਉਹ ਇਹਨਾਂ ਨੇ ਵੈਪਨ ਜ ਆਪਣੇ ਰੱਖੇ ਨੇ ਪਰ ਕੋਈ ਦੂਜਾ ਵੈਪਨ ਨਹੀਂ ਹੈ ਜਦੋਂ ਕੋਈ ਪਰਸਨ ਜਲੂ ਰੋਮਾਂਡ ਕੁਮਾਨ ਹਾਂਜੀ ਕਿੰਨਾ ਰਮਾਂਡੀ ਕੁਸ਼ਮਾ ਹੋ ਰਿਹਾ ਨਾ ਜੋ ਪੁਲਿਸ ਤੋਂ ਰਮਾਂਡ ਜਿਹੜਾ 4 ਦਿਨਾਂ ਤੋਂ ਮਿਲਿਆ ਅੱਗੇ ਨਾਲ ਫਰਗੋਰ ਹੋਰ ਵੀ ਲਾਵਾਂਗੇ ਬੜੇ ਤਿੱਸਰ ਨੇ ਇਹਨਾਂ ਦੇ ਵਿੱਚ ਇਹਨਾਂ ਨੇ ਸਾਰੇ ਪੰਜਾਬ ਦੇ ਵੇਚੀਏ ਸ੍ਰਿਪਤਕਾਰ ਵਾਲਿਆਂ ਨੇ ਗਦਰ ਪਾਇਆ ਸੀ ਔਰ ਮਾਰਦਾ ਤਾਂ ਇਹਨਾਂ ਨੇ ਕੀਤੀਆਂ ਸੀ ਸਰ ਇਹ ਆਪਸ ਦੇ ਵਿੱਚ ਚਾਰੋਂ ਕਿਵੇਂ ਮਿਲੇ ਸੀਗੇ ਕੋਈ ਮਤਲਬ ਰਿਲੇਸ਼ਨ ਹੈ ਇਹਨਾਂ ਦਾ ਆਪਸ ਦੇ ਵਿੱਚ ਜਾਂ ਕੋਈ ਕਿਸ ਤਰ੍ਹਾਂ ਦਾ ਇਹ ਇਕੱਠੇ ਹੌਂਗਪੁਰ ਦੇ ਰਹਿਣ ਵਾਲੇ ਨੇ ਆਪਸ ਵਿੱਚ ਨੌਨ ਨੇ ਇਹਨਾਂ ਦੇ ਐਡਰੈਸ ਅਸੀਂ ਨਾਲ ਮੈਂਸ਼ਨ ਕੀਤੇ ਨੇ ਮੇਨ ਜਿਹੜਾ ਇਹਨਾਂ ਦਾ ਸਰਗਨਾ ਉਹ ਰਵੀ ਹੈ ਉਹ ਰਵੀ ਨੇ ਹੀ ਅੱਗੇ ਵੱਧੇ ਸਾਰੇ ਜਿਹੜੇ ਆਹ ਧਰਮਵੀਰ ਹੋਇਆ ਜਗਸੀਰ ਤੇ ਮਨੀ ਇਹ ਸਾਰੇ ਇਹਨੇ ਹੀ ਅੱਗੇ ਆਪਣੀ ਇੱਕ ਟੀਮ ਬਣਾਈ ਹੋਈ ਹੈ ਸਰ ਇਹ ਜਿਹੜਾ ਤੁਸੀਂ ਕਹਿ ਰਹੇ ਅਨਪੜ੍ਹ ਹੈਗੇ ਜੀ ਇਹਨਾਂ ਨੇ ਪ੍ਰੋਪਰਟੀ ਵੀ ਬਣਾਈ ਹੈ ਪੈਸਾ ਇਨਵੈਸਟ ਵੀ ਕੀਤਾ ਹੈ ਕੋਈ ਹੋਰ ਪਿੱਛੋਂ ਗਾਈਡ ਕਰ ਰਿਹਾ ਹੈ ਜੀ ਇਹਨਾਂ ਨੂੰ ਇਸ ਤਰੀਕੇ ਨਾਲ ਇਹ ਜਿਹੜਾ ਵਰਕਰ ਪੁੱਛਕਿਛ ਕਰਨੇ ਆ ਜੀ ਹੋਰ ਇਹਨਾਂ ਦੇ ਵਿੱਚ ਕੋਈ ਬੈਕਗ੍ਰਾਉਂਡ ਕੀ ਹੋ ਸਕਦੀ ਹੈ ਜੀ ਔਰ ਪਾਵਰ ਲੈਂਗੂ ਵੀ ਚੈੱਕ ਕਰਕੇ ਦੇਖਾਂਗੇ ਨਾਲ ਉਹਦੇ ਕਰੀਬ ਜੁਰੀ ਹੈ ਕਿ ਕੋਈ ਸੀਸੀਟੀਵੀ ਹੋਵੇ ਤੁਹਾਡੇ ਕੋਲ ਸਾਹ ਚੋਰੀ ਦੀ ਹੈ ਕੋਈ ਸੀਸੀਟੀਵੀ ਹੈ ਨਹੀਂ ਸ਼ਾਊਰੂਮ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਫੜਿਆ ਉਹ ਸੀਸੀਟੀਵੀ ਕੈਮਰਿਆਂ ਦੇ ਹੀ ਅਸੀਂ ਇਹਨਾਂ ਨੂੰ ਫੜਿਆ ਜਿੱਥੇ ਵਾਰਦਾਤਾ ਕਰਦੇ ਨੇ ਬਾਕੀ ਜਿਹੜੇ ਜਿਹੜੇ ਜਿਹੜਿਆਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨਾਲ ਵਾਰਦਾਤਾਂ ਕੀਤੀਆਂ ਨਹੀਂ ਉਹਨਾਂ ਤੋਂ ਸਾਰੀ ਡਿਟੇਲ ਅਸੀਂ ਅੱਗੇ ਉਹਨਾਂ ਤੋਂ ਲਵਾਂਗੇ ਕਿ ਕੀ ਕੀ ਹੈਗਾ ਉੱਥੇ ਉਸ ਏਰੀਏ 'ਚ ਜਿਹੜੇ ਵੱਡੇ ਸੀਸੀਟੀਵੀ ਕੈਮਰੇ ਨਹੀਂ ਇਹਨੇ ਖਾਂਦੇ ਨੇ ਸਰ ਇਹ ਇਹੋ ਹੀ ਬੰਦੇ ਨੇ ਉੱਥੇ ਜਿਹੜੇ ਕੰਮ ਲੈ ਲੱਗੇ ਨੇ ਉਹਨਾਂ ਲਈ ਸਾਰੀ ਗੱਲ ਜਿਹੜੀ ਇਹਨਾਂ ਦੀ ਉਹ ਸਾਬ ਹੋ ਚੁੱਕੀ ਹੁੰਦੀ ਸਾਰੇ ਜਿਹੜੀਆਂ ਕੋਟੀਆਂ ਬਣਾਈਆਂ ਗਿਆ ਕੋਠੀ ਜਿਹਨਾਂ ਤੁਸੀਂ ਦੱਸਿਆ ਕਿ ਸੀਲ ਨਿੱਕੇ ਜਾਣੀ ਬਿਲਕੁਲ ਜੀ ਅਸੀਂ ਆ ਰਹੇ ਹਾਂ ਜੀ ਡੀਸੀਓ ਕੋਈ ਪਰ ਨੂੰ ਐਸਐਸਪੀ ਸਾਹਿਬ ਨੇ ਚਿੱਠੀ ਲਿਖਤੀ ਇਹਨਾਂ ਦੀ ਕੋਠੀ ਬਾਰੇ ਵੀ ਬਾਕਾਇਦਾ ਜਿਹੜੀ ਇਹਨਾਂ ਨੇ 2 ਨੰਬਰ ਤੋਂ ਪੈਸੇਆਂ ਲੋਕਾਂ ਦੀਆਂ ਲੋਟਾਂ ਨੂੰ ਆਮੜਕੇ ਲਈ ਪ੍ਰੋਪਰਟੀ ਬਣਾਈਆਂ ਨੇ ਸਾਰੀਆਂ ਦੀਆਂ ਸਾਰੀਆਂ ਸਿਲੋ ਸਾਰੇ ਵੀਹਿਕਲ ਸਵਿਫਟ ਰਿਕਵਰ ਹੋ ਗਏ ਜਾਂ ਸੋਲਾਵਾ ਹੋ ਗਏ ਨਹੀਂ ਇਹ ਵੀਕਰ ਜਿਹੜਾ ਸਵਿਫਟ ਇਹਦੇ ਚ 28 ਵੀਕਰ ਜਿਹੜੇ ਰਿਕਵਰ ਕੀਤੇ ਨੇ ਤੇ ਬਾਕੀ ਆ ਰਾਣਾ ਖਾਣਾ ਜਿੰਦੀਆਂ ਹਨ ਜਿਹਨੂੰ ਰਿਕਵਰ ਕੀਤਾ ਜਿਵੇਂ ਐਨੇ ਸ਼ਾਦਰ ਸਿੰਘ ਜੀ ਜਿੰਦੂ ਕਿ ਪਟਿਆਲੇ ਜਿੰਦੀਆਂ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਇੱਕ ਵੱਡੀ ਮੋਬਾਈਲ ਦੀ ਦੁਕਾਨ ਤੇ ਕੀਤੀ ਫਾਰਮੇਸੀ ਦੇ ਕੀਤੀ ਇਕੱਲੇ ਪੈਸੇ ਹੀ ਲੈ ਕੇ ਗਏ ਉੱਥੇ ਆਈਫੋਨ ਵੇਚੀ ਨਾ ਇਹਨਾਂ ਨੇ ਮੈਦੂਕਿਆ ਵੀ ਹਰੇਕ ਚੀਜ਼ ਇੱਥੇ ਨਾਲੇ ਛੱਡ ਤੋੜਿਆ ਚਾਹੇ ਉਹ ਮੇਰੀ ਕੋ ਮੋਬਾਈਲ ਹੈ ਚਾਹੇ ਕਪੜਾ ਹੈ ਚਾਹੇ ਕੋ ਗਹਿਣਾ ਇਹਨਾਂ ਨੇ ਜਿਹੜੀ ਵੀ ਸ਼ੌਪ ਦੇ ਵਿੱਚ ਕਰਦੇ ਰਹੇ ਨੇ ਉੱਥੇ ਹੀ ਕੀਮਤੀ ਸਮਾਨ ਇਹਨਾਂ ਨੇ ਛੱਡਿਆ ਨਹੀਂ ਇਹ ਨਾਲ ਜਿਹੜਾ ਵੇਖ ਕੇ ਅਗੇ ਪੈਸੇ ਕਿੱਥੇ ਕਿੱਥੇ ਇਹਨਾਂ ਨੇ ਦਿੱਤੇ ਨੇ ਕਿੱਥੇ ਕਿੱਥੇ ਲਾਏ ਨੇ ਕੀ ਕੀ ਕਰਦੇ ਆ ਉਹ ਉਹ ਸੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਏਗਾ ਹੁਣ ਅਸੀਂ ਇਹਨਾਂ ਦਾ ਸਿਰਫ ਜਿਹੜਾ ਇੱਕ ਬੈਂਕ ਅਕਾਊਂਟ ਹੀ ਦੇਖਿਆ ਜਿਹੜਾ ਅਸੀਂ ਯੂ ਬੈਂਕਟ੍ਰੋਪ ਨੂੰ ਪੁਲਿਸ ਕਰਾਇਆ ਉਹਦੀ ਵਾਈਫ ਦੇ ਨਾਂ ਤੇ ਆ ਉਹਦੇ ਤੇ 2 ਲੱਖ ਰੁਪਈਆ ਸਿਰਫ ਉਸ ਬੰਦ ਦੇ ਵਿੱਚ ਹੈਗਾ ਸੀ ਤੋ ਬਾਕੀ ਇਹਨਾਂ ਦੇ 45 ਦੇ ਵਿੱਚ ਇਹਨਾਂ ਦੇ ਅਕਾਊਂਟ ਹੋਰ ਕਈ ਨਿਕਲ ਲਗੇ ਸਰ ਕਿੰਨੇ ਕੇ ਪੈਸੇ ਜਿਹੜਾ ਕੈਸ਼ ਜਿਹੜਾ ਇਹੋ ਜੇ ਖੁੱਜੀ ਹੁਣ ਸਾਰੀਆਂ ਜਿਹੜੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਹੋਏਗੀ ਤੇ ਜਿਹੜੀ